ਜਿਹਦੇ ਕਰਕੇ ਕਿ ਸਾਡਾ ਜਿਹੜਾ ਮਤਲਬ ਦਿਨ ਦਾ ਤਾਪਮਾਨ ਆ ਉਹ ਵੀ ਬਾਈ ਤੇਈ ਡਿਗਰੀ ਜਿਹੜਾ ਉਹਦੇ ਨੀਅਰ ਅਬਾਊਟ ਰਿਹਾ। ਪਰ ਹੁਣ ਜਿਹੜਾ ਆਉਣ ਵਾਲਾ ਟਾਈਮ ਹੈ, ਉਹਦੇ ਵਿੱਚ ਕੁਛ ਮੌਸਮ ਦੇ ਵਿੱਚ ਤਬਦੀਲੀ ਦੇਖੀ ਜਾ ਰਹੀ ਹੈ, ਕਿਉਂਕਿ ਜਿਹੜਾ ਫਿਰ ਥੋੜ੍ਹਾ ਜਿਹਾ ਨਾਈਟ ਟੈਂਪਰੇਚਰ ਜਿਹੜਾ ਵਧਣਾ ਸ਼ੁਰੂ ਹੋ ਰਿਹਾ, ਕਿਉਂਕਿ ਇੱਕ ਪੱਛਮੀ ਚੱਕਰਵਾਤ ਜਿਹੜਾ ਉਹਦੀ ਆਮਦ ਹੋ ਰਹੀ ਹੈ ਪੰਜਾਬ ਦੇ ਵੱਲ, ਜਿਹਦੇ ਕਰਕੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬੱਦਲਵਾਈ ਬਣੇ ਰਹਿਣ ਦੀ ਸੰਭਾਵਨਾ ਹੈ ਔਰ ਕੁਛ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਦੋ ਤਿੰਨ ਮਾਰਚ ਨੂੰ ਜਿਹੜੀ ਕੁਛ ਛਿੱਟੇ ਵੀ ਪੈ ਸਕਦੇ ਆ। ਸੋ ਜਿਹੜੇ ਹੁਣ ਲਗਾਤਾਰ ਜਿਹੜਾ ਸਿਸਟਮ ਚੱਲ ਰਿਹਾ ਹੈ, ਇਹਦਾ ਇਫੈਕਟ ਆਲਮੋਸਟ ਸਾਰੇ ਪੰਜਾਬ 'ਤੇ ਹੀ ਰਹੇਗਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬੱਦਲਵਾਈ ਦੇ ਨਾਲ ਬਾਰਿਸ਼ ਪੈਣ ਦੀ ਸੰਭਾਵਨਾ ਹੈਗੀ ਹੈ। ਸੋ ਇਹ ਹੁਣ ਜਿਹੜਾ ਮੌਸਮ ਦੇ ਵਿੱਚ ਇੱਕਦਮ ਤਬਦੀਲੀ ਆਈ ਹੈ, ਉਹਦੇ ਨਾਲ ਹੁਣ ਜਿਹੜੇ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਸੂ ਸੂਰਜੀ ਘੰਟੇ ਉਹਦੇ ਨਾਲ ਥੋੜ੍ਹੇ ਘਟਣਗੇ ਔਰ ਜਿਹੜਾ ਦਿਨ ਦਾ ਤਾਪਮਾਨ ਉਹਦੇ ਵਿੱਚ ਵੀ ਗਿਰਾਵਟ ਦੀ ਉਮੀਦ ਦੇਖੀ ਜਾ ਸਕਦੀ। ਬਿਲਕੁਲ ਹਾਂਜੀ, ਜਿਸ ਤਰ੍ਹਾਂ ਹੁਣ ਆਪਾਂ ਦੇਖਿਆ ਕਿ ਪਿਛਲੇ ਹਫਤੇ ਕਾਫੀ ਜਿਹੜਾ ਸਨੀ ਵੈਦਰ ਰਿਹਾ, ਪਰ ਹੁਣ ਜਿਸ ਤਰ੍ਹਾਂ ਆਪਣਾ ਰਾਤ ਦਾ ਤਾਪਮਾਨ ਵਧਣਾ ਸ਼ੁਰੂ ਹੋ ਰਿਹਾ, ਜਿਸ ਤਰ੍ਹਾਂ ਉਮੀਦ ਹੈਗੀ ਹੈ ਕਿ ਜਿਹੜਾ ਪ੍ਰੈਸ਼ਰ ਦੇ ਵਿੱਚ ਕਾਫੀ ਫੋਲ ਦੇਖੀ ਗਈ ਹੈ ਕੱਲ੍ਹ, ਅਤੇ ਵਿੰਡ ਸਪੀਡ ਵੀ ਜਿਹੜੀ ਨੋਰਮਲ ਤੋਂ ਜ਼ਿਆਦਾ ਚੱਲ ਰਹੀ ਹੈ, ਜਿਹਦੇ ਕਰਕੇ ਇਵੈਪੋਰੇਸ਼ਨ ਵੀ ਜ਼ਿਆਦਾ ਹੋ ਰਹੀ ਹੈ ਅਤੇ ਉਹਦੇ ਕਰਕੇ ਵੀ ਥੋੜ੍ਹਾ ਹਿਊਮਿਡਿਟੀ ਜਾਂ ਲੈਵਲ ਵੱਧ ਜਾਂਦਾ, ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹੈਗੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੋਇਸਚਰ ਦੇ ਨਾਲ ਹੀ ਕਲਾਊਡੀਨੈਸ ਦੇ ਚਾਂਸਿਸ ਨੇ। ਸੋ ਬਿਲਕੁਲ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਦਿਨ ਦਾ ਤਾਪਮਾਨ ਆ ਉਹ ਘਟਣ ਦੀ ਸੰਭਾਵਨਾ ਹੈਗੀ ਹੈ, ਕਿਉਂਕਿ ਜਿਹੜੀ ਬਾਰਿਸ਼ ਹੈ ਉਹ ਦੋ ਤਿੰਨ ਨੂੰ ਕਾਫੀ ਉਮੀਦ ਹੈਗੀ ਹੈ ਕਿ ਪੰਜਾਬ ਦੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਉਹ ਦੇਖੀ ਜਾ ਸਕਦੀ ਹੈ। ਕਣਕ ਜਿਹੜੀ ਪੱਕਣ ਨੂੰ ਤਿਆਰ ਹੈਗੀ ਹੈ, ਉਹ ਤੋਂ ਆਪਾਂ ਕਿਸਾਨ ਵੀਰਾਂ ਨੂੰ ਸਲਾਹ ਦੇ ਸਕਦੇ ਹੈਗੇ ਆ ਕਿ ਇਹਨਾਂ ਜਿਹੜੇ ਹੁਣ ਦਿਨ ਨੇ, ਜਿਵੇਂ ਸੈਕਿੰਡ ਇੱਕ ਅਤੇ ਦੋ ਮਾਰਚ ਨੂੰ ਜਿਵੇਂ ਚਾਂਸਿਸ ਨੇ ਬਾਰਿਸ਼ ਦੇ, ਤਾਂ ਜੇ ਕਿਸੇ ਨੇ ਕੋਈ ਪਾਣੀ ਕਿਸਾਨ ਨੇ ਲਾਉਣਾ ਜਿਹੜਾ ਕਿ ਰਿਕੁਆਇਰਮੈਂਟ ਬੇਸਡ ਇਰੀਗੇਸ਼ਨ ਹੈਗੀ ਹੈ, ਉਹਨੂੰ ਮਤਲਬ ਮੌਸਮ ਨੂੰ ਧਿਆਨ 'ਚ ਰੱਖ ਕੇ ਲਗਾਉਣ। ਜੇ ਕੋਈ ਜਿਵੇਂ ਕੋਈ ਜਿਸ ਤਰ੍ਹਾਂ ਕਿ ਪਿੱਛੇ ਜਿਹੇ ਟੈਂਪਰੇਚਰਸ ਬਹੁਤ ਵੱਧ ਗਏ ਆ, ਉਹਦੇ ਨਾਲ ਤੇਲੇ ਦਾ ਅਟੈਕ ਵੀ ਦੇਖਿਆ ਗਿਆ, ਸੋ ਉਹ ਵੀ ਦੇਖੇ ਜੇ ਜੇ ਕਿਸੇ ਨੇ ਸਪਰੇਅ ਕਰਨੀ ਹੈ ਤਾਂ ਮੌਸਮ ਨੂੰ ਧਿਆਨ 'ਚ ਰੱਖ ਕੇ ਕੀਤੀ ਜਾਵੇ, ਜਾਂ ਤਾਂ ਹੁਣ ਜਿਹੜੇ ਇੱਕ ਦੋ ਦਿਨ ਹੋਣਗੇ ਜਿਹੜੇ ਕਿ ਸਾਡੇ ਕੋਲ ਸੇਫ ਪੀਰੀਅਡਸ ਨੇ, ਉਹਨਾਂ ਦੇ ਵਿੱਚ ਜਿਹੜੀ ਸਪਰੇਅ ਕੀਤੀ ਜਾ ਸਕਦੀ ਹੈ ਜਾਂ ਪਾਣੀ ਲਗਾਇਆ ਜਾ ਸਕਦਾ। ਪਰ ਜਦੋਂ ਆਪਾਂ ਨੂੰ ਫੋਰਕਾਸਟ ਹੈਗੀ ਹੈ ਕਿ ਇੱਕ ਦੋ ਨੂੰ ਕਾਫੀ ਚਾਂਸਿਸ ਨੇ ਬਾਰਿਸ਼ ਦੇ, ਤਾਂ ਉਹਨਾਂ ਦਿਨਾਂ ਦੇ ਵਿੱਚ ਆਪਾਂ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੀਏ, ਤਾਂ ਕਿ ਜਿਹੜੀ ਫਸਲ ਹੈ ਜੇ ਉਹਨੂੰ ਪਾਣੀ ਲੱਗਿਆ ਹੁੰਦਾ ਤਾਂ ਫਿਰ ਉਹ ਜ਼ਿਆਦਾ ਗਿਰਨ ਦੇ ਚਾਂਸਿਸ ਹੁੰਦੇ ਆ, ਕਿਉਂਕਿ ਜਿਹੜੀ ਫਸਲ ਪੱਕ ਚੁੱਕੀ ਹੈ ਉਹਨੂੰ ਪਾਣੀ ਲੱਗਿਆ ਹੋਵੇ ਤਾਂ ਕਾਫੀ ਨੁਕਸਾਨ ਹੁੰਦਾ। ਸੋ ਆਪਾਂ ਇਹ ਜਿਹੀ ਜਿਹੜੀ ਪ੍ਰੀਕੋਸ਼ਨਸ ਲੈ ਕੇ ਫਸਲ ਨੂੰ ਨੁਕਸਾਨ ਤੋਂ ਬਚਾ ਸਕਦੇ ਹਾਂ।